ਅੰਮ੍ਰਿਤਸਰ ਦੇ ਮਜੀਠਾ ਹਲਕੇ ਦੇ ਪਿੰਡ ਸਰਹਾਲਾ ਦੇ ਵਿੱਚ ਪਿਛਲੇ 3 ਸਾਲਾਂ ਤੋਂ ਕਾਗਜ਼ਾਤ ਦੇ ਵਿੱਚ ਸਰਕਾਰੀ ਸਕੂਲ ਚੱਲ ਰਿਹਾ ਹੈ ਤਾਂ ਸਾਬਕਾ ਸਰਪੰਚ ਨੇ ਇਹ ਦਾਵਾ ਕਰ ਦਿੱਤਾ ਹੈ ਤਾਂ ਡਿਸਟ੍ਰਿਕਟ ਸਿੱਖਿਆ ਅਫਸਰ ਦਾ ਇਹ ਕਹਿਣਾ ਕਿ ਪਿਛਲੇ ਸਾਲ ਹੀ ਸਕੂਲ ਬੰਦ ਕੀਤਾ ਗਿਆ ਸੀ ਪਰ ਫਿਰ ਵੀ ਇਨਕੁਆਰੀ ਮਾਰਕ ਕਰ ਦਿੱਤੀਗੇ ਜੇਕਰ ਜਾਂਚ ਦੇ ਵਿੱਚ ਕੁਝ ਆਉਂਦਾ ਹੈ ਤਾਂ ਕਾਰਵਾਈ ਹੋਵੇਗੀ ਇੱਕ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਵੱਡੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਪਰ ਦੂਜੇ ਪਾਸੇ ਅੰਮ੍ਰਿਤਸਰ ਦੇ ਹਲਕਾ ਮਜੀਠਾ ਦੇ ਪਿੰਡ ਸਰਹਾਲਾ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਸਰਕਾਰੀ ਸਕੂਲ ਹੈ ਜੋ ਕਿ ਪਿਛਲੇ 3 ਸਾਲਾਂ ਤੋਂ ਸਿਰਫ ਕਾਗਜ਼ਾ ਦੇ ਵਿੱਚ ਚੱਲ ਰਿਹਾ ਸਰਕਾਰ ਦੇ ਵੱਲੋਂ ਲਗਾਤਾਰ ਗ੍ਰਾਂਟ ਭੇਜੀ ਜਾਂਦੀ ਹੈ ਮੈਢੇ ਮਿਲ ਦਾ ਖਰਚਾ ਹੋਰ ਖਰਚੇ ਵੀ ਨਾਲ ਦਿੱਤੇ ਜਾਂਦੇ ਨੇ ਇਸ ਦੇ ਨਾਲ ਬਿਲਡਿੰਗ ਦਾ ਖਰਚਾ ਵੀ ਦਿੱਤਾ ਜਾਂਦਾ ਤੇ ਪਿੰਡ ਦਾ ਸਰਪੰਚ ਦਾ ਇਹ ਕਹਿਣਾ ਹੈ ਕਿ ਇਹ ਸਰਕਾਰੀ ਸਕੂਲ ਪਿਛਲੇ 3 ਸਾਲਾਂ ਤੋਂ ਕਾਗਜ਼ਾ ਦੇ ਵਿੱਚ ਚੱਲ ਰਿਹਾ ਪਰ ਇੱਥੇ ਕੋਈ ਬੱਚਾ ਨਹੀਂ ਪੜਦਾ ਉਹਨਾਂ ਕਹਿੰਦੇ ਕਿ ਸਕੂਲ ਨੂੰ ਫੰਡ ਵੀ ਕਾਗਜ਼ਾ ਦੇ ਵਿੱਚ ਦਿੱਤਾ ਜਾਂਦਾ ਨਾ ਤਾਂ ਸਕੂਲ ਦੇ ਵਿੱਚ ਕੋਈ ਬੱਚਾ ਨਾ ਪ੍ਰਿੰਸੀਪਲ ਪਿੰਡ ਦਾ ਸਰਪੰਚ ਦਾ ਇਹ ਕਹਿਣਾ ਹੈ ਕੀਸੇ ਸਕੂਲ ਨੂੰ ਪਿਛਲੇ ਸਾਲ 1 ਲੱਖ 81000 ਰੁਪਏ ਦੀ ਗ੍ਰਾਂਟ ਆਈ ਹੈ ਪਿੰਡ ਦੇ ਸਰਪੰਚ ਦਾ ਇਹ ਕਹਿਣਾ ਹੈ ਕਿ ਸਕੂਲ ਦਾ ਸਮਾਨ ਚੋਰੀ ਹੋ ਗਿਆ ਪਿੰਡ ਦੇ ਸਰਪੰਚ ਨੇ ਮੰਗ ਕੀਤੀ ਹੈ ਕਿ ਸਰਕਾਰ ਨੂੰ ਸਕੂਲ ਦਵਲ ਧਿਆਨ ਦੇਣਾ ਚਾਹੀਦਾ ਹੈ ਸਕੂਲ ਨੂੰ ਟੀਚਰ ਦਿੱਤਾ ਜਾਵੇ ਤਾਂ ਜੋ ਆਮ ਬੱਚੇ ਇੱਥੇ ਪੜ੍ਹਨਾ ਸਕੇਨ ਤੇ ਇਸ ਮੋਕੇ ਪਿੰਡ ਦੇ ਲੋਕਾਂ ਦਾ ਇਹ ਕਹਿਣਾ ਕਿ ਪੰਜਾਬ ਸਰਕਾਰ ਦੇ ਵੱਲੋਂ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਉਪਰਾਲੇ ਕੀਤੇ ਜਾ ਰਹੇ ਨੇ ਸਕੂਲਾਂ ਦੀ ਮਿਆਰ ਉੱਚੀ ਚੁੱਕੀ ਜਾ ਰਹੀ ਹੈ ਪਰ ਉਧਰ ਦੂਜੇ ਪਾਸੇ ਸਕੂਲਾਂ ਨੂੰ ਵਧੀਆ ਸੂਚਾਰੂ ਢੰਗ ਨਾਲ ਚਲਾਉਣ ਦੇ ਲਈ ਪੰਜਾਬ ਸਰਕਾਰ ਵੱਲੋਂ ਗ੍ਰਾਂਟਾਂ ਤਾਂ ਦਿੱਤੀਆਂ ਜਾਂਦੀਆਂ ਨੇ ਪਰ ਇਹਨਾਂ ਗ੍ਰਾਂਟਾਂ ਦੀ ਦੁਰਵਰਤੋਂ ਸਰਕਾਰੀ ਵਿਭਾਗ ਦੇ ਅਧਿਕਾਰੀ ਹੀ ਕਰ ਰਹੇ ਨੇ ਤੇ ਇਸੇ ਨੂੰ ਲੈ ਕੇ ਉਹਨਾਂ ਦਾ ਇਹ ਕਹਿਣਾ ਹੈ ਕਿ ਨਾ ਤਾਂ ਸਕੂਲ ਦੇ ਵਿੱਚ ਕੋਈ ਪੜ੍ਹਾਈ ਹੋ ਰਹੀ ਹੈ ਨਾ ਹੀ ਕੋਈ ਪੈਸਾ ਖਰਚ ਹੋ ਰਿਹਾ ਫਿਰ ਇਹ ਗ੍ਰਾਂਟਾਂ ਕਿੱਥੇ ਜਾ ਰਹੀਆਂ ਨੇ ਉਥੇ ਦੱਸ ਰਹੀ ਹੈ ਕਿ ਅੰਮ੍ਰਿਤਸਰ ਜ਼ਿਲ੍ਹੇ ਦੇ ਸਿੱਖਿਆ ਅਫਸਰ ਕਵਲਜੀਤ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਉਹਨਾਂ ਦਾ ਕਹਿਣਾ ਹੈ ਕਿ ਸਿੱਖਿਆ ਅਫਸਰ ਦੇ ਵੱਲੋਂ ਇਸ ਦੀ ਰਿਪੋਰਟ ਮੰਗਾਈ ਗਈ ਹੈ ਜਾਂਚ ਹੋ ਰਹੀ ਹੈ ਤੇ ਜੋ ਵੀ ਮਾਮਲਾ ਸਾਹਮਣੇ ਆਏਗਾ ਉਸ ਮੁਤਾਬਕ ਕਾਰਵਾਈ ਹੋਵੇਗੀ ਕੀ ਕਹਿਣਾ ਚਾਹਦੇ ਹੋ ਸਕੂਲ ਆਉਂਦਾ ਨਹੀਂ ਸਕੂਲ ਆਇਆ ਤੇ ਮੈਂ ਟਿਕ ਨੱਠ ਗਿਆ ਤੇ ਸਕੂਲ ਇਥੇ ਕਈ ਚੱਲਣਾ ਕਿੰਨੀ ਦੇਰ ਤੋਂ ਇੰਨਾ ਕਰਦੇ ਮੇਰੇ ਤਿੰਨ ਚਾਰ ਸਾਲ ਹੋ ਗਏ ਇੱਥੇ ਆਉਂਦਾ ਤੇ ਚਲੇ ਜਾਂਦਾ ਤੇ ਕਦੇ ਕਿੰਨੇ ਟੀਚਰ ਆਉਂਦੇ ਨਹੀਂ ਕੋਈ ਵੀ ਨਹੀਂ ਆਉਂਦਾ ਆਉਂਦਾ ਕਿਹੜਾ ਹਾਂਜੀ ਕਿਹੜਾ ਆਉਂਦਾ ਤੇ ਚੱਲ ਜਾਂਦਾ ਕੌਣ ਆਉਂਦਾ ਕੀ ਨਾਮ ਮਾਸਟਰਮ ਨਾ ਨਾ ਮੈਨੂੰ ਕਮੈਂਡ ਵੀ ਪਤਾ ਨਹੀਂ ਨਾਮ ਹੀ ਉਹਦਾ ਬੱਚੇ ਵੀ ਆਉਂਦੇ ਸਕੂਲ ਤੇ ਬੱਚੇ ਮਾਸਟਰ ਬਹੁਤ ਬੱਚੇ ਆਉਣਗੇ ਕਿ ਬੱਚੇ ਕਿੱਥੋਂ ਆਉਣੇ ਜੀ ਚਾਚਾ ਤੁਸੀਂ ਆਪ ਜਾਣੇ ਜੋ ਇਹ ਸਕੂਲ ਦੀ ਕੋਮੇਟੀ ਵੀ ਬਣਿਆ ਕੋਮੇਟੀ ਬੈਂਦਾ ਇਹ ਕੋਮੇਟੀ ਬਣਨੇ ਕੇ ਪਹਿਲਾਂ ਕਿਥੋਂ ਬਣ ਜਾਣੀ ਹੈ ਬਾਟਰ ਬਵੇ ਬੰਦੇ ਦੀ ਸਲਾਹ ਦਵੇ ਵੀ ਆ ਕੋਮੇਟੀ ਬਣਾਉਣੀ ਹੈ ਫੇਰ ਹੀ ਬਣਨੀ ਹੁਣ ਕੀ ਮੰਗ ਕਰੀ ਕੋਈ ਚੰਗਾ ਟੀਚਰ ਮਿਲੇ ਲਮਾਂਗ ਕਾਜੀ ਕਰਨੀ ਹੈ ਸਭ ਤੋਂ ਕੋਮੇਟੀ ਬਣ ਜੂ ਹਾਂ ਸਰਪੰਚ ਪੰਜਾਬ ਨੇ ਡੀਕਾ ਕਾਲ ਸਾਹਿਬ ਆ ਡੀਕੀ ਫਤੇ ਮੈਂ ਕੀ ਕਹਿਣਾ ਚਾਹੁੰਦੇ ਹਾਂ ਸਕੂਲ ਦਾ ਜਿਹੜਾ ਚੱਲਦਾ ਹੋ ਰਿਹਾ ਹੈ ਕਹਿਣਾ ਚਾਹੁੰਦੇ ਆ ਕਿ ਸਰਕਾਰ ਜੋ ਇਸ ਵੇਲੇ ਬਹੁਤ ਵਧੀਆ ਪ੍ਰਾਲਾ ਕਰ ਰਹੀ ਹੈ ਸਕੂਲਾਂ ਦੀ ਨਹਿਾਰ ਬਦਲਣ ਵਾਸਤੇ ਪਿੰਡ-ਪਿੰਡ ਪੈਸਾ ਖਰਚ ਕਰ ਰਹੀ ਆ ਜੋ ਹਲਕੇ ਦੇ ਐਮਐਲਏ ਸਾਹਿਬਾਨ ਨੇ ਹਲਕਾਂ ਚਾਰਜ ਨੇ ਪਿੰਡਾਂ ਦੇ ਵਿੱਚ ਜਾ ਕੇ ਸਕੂਲਾਂ ਦੇ ਵਿੱਚ ਜਾ ਕੇ ਸਕੂਲਾਂ ਦੀ ਨਹਿਾਰ ਬਦਲਣ ਵਾਸਤੇ ਪੂਰੀ ਕੋਸ਼ਿਸ਼ ਕਰ ਰਹੇ ਆ ਪਰ ਕਮੀ ਕਿੱਥੇ ਆ ਸਰਕਾਰ ਤੇ ਆਪਣਾ ਕੰਮ ਕਰ ਗਈ ਆ ਪੈਸਾ ਵੀ ਖਰਚ ਲਿਆ ਕਮੀ ਆ ਸਟਾਫ ਦੇ ਵਿੱਚ ਜਿਨ੍ਹਾਂ ਨੇ ਸਕੂਲਾਂ ਨੂੰ ਸੰਭਾਲਣਾ ਹੁਣ ਸਰਕਾਰ ਵੱਲੋਂ ਗ੍ਰਾਂਟਾਂ ਵੀ ਦਿੱਤੀਆਂ ਜਾ ਰਹੀਆਂ ਗ੍ਰਾਂਟਾਂ ਆਈਆਂ ਵੀ ਆ ਸਾਡੇ ਪਿੰਡ ਨੂੰ ਪਿਛਲੇ ਸਾਲ 181000 ਰੁਪਇਆ ਆਇਆ ਸਰਕਾਰ ਨੇ ਗ੍ਰਾਂਟ ਦੇ ਕੇ ਜਿਨ੍ਹਾਂ ਦੇ ਹਵਾਲੇ ਗ੍ਰਾਂਟ ਕੀਤੀ ਆ ਉਹ ਬੰਦੇ ਗ੍ਰਾਂਟ ਨੂੰ ਸਹੀ ਜਗ੍ਹਾ ਨਾ ਲਾਉਣਗੇ ਤੇ ਇਹਦੇ ਵਿੱਚ ਸਰਕਾਰ ਦਾ ਵੀ ਕੀ ਦੋਸ਼ ਹੈ ਸੋ ਅਸੀਂ ਸਰਕਾਰ ਤੇ ਕੋਈ ਅਲੀਗੇਸ਼ਨ ਨਹੀਂ ਲਾਉਂਦੇ ਨਾ ਆਪਣੇ ਹਲਕਾਂਚਾਰ ਸਾਹਿਬ ਤੇ ਕੋਈ ਅਲੀਗੇਸ਼ਨ ਲਾਉਨੇ ਆ ਸਾਡਾ ਅਲੀਗੇਸ਼ਨ ਹੈ ਸਕੂਲ ਦੇ ਸਟਾਫ ਤੇ ਬੀਓ ਤੇ ਜੋ ਜਤਿੰਦਰ ਸਿੰਘ ਬੀਓ ਆ ਉਸ ਦੇ ਨਾਲ ਸਾਬਕਾ ਸਰਪੰਚ ਗਦੀਪ ਸਿੰਘ ਦੀ ਗੱਲ ਹੋਈ ਸੀ ਕਿ ਤੁਸੀਂ ਇਹ ਜਿਹੜਾ ਪੈਸਾ ਦਾ ਕਿੱਥੇ ਖਰਚ ਕੀਤਾ ਉਸ ਬੰਦੇ ਦਾ ਇਹ ਜਵਾਬ ਸੀਗਾ ਕਿ ਅਸੀਂ ਜੋ ਕਰਨਾ ਹੀ ਕਰ ਲਿਆ ਤੁਸੀਂ ਹੁਣ ਆਪਣੀ ਕਾਰਵਾਈ ਕਰਕੇ ਜੋ ਤੁਹਾਡੇ ਤੋਂ ਹੁੰਦਾ ਤੁਸੀਂ ਕਰ ਲਓ ਸੋ ਅਸੀਂ ਸਰਦਾਰ ਫਗਵਨ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਨੂੰ ਬੇਨਤੀ ਕਰਦੇ ਆ ਸਾਡੇ ਹਲਕਾਂਚਾਰ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਐਕਸ਼ਨ ਲਿਆ ਜਾਵੇ ਤੇ ਜੋ ਸਾਡੇ ਸਕੂਲ ਦੇ ਵਿੱਚ ਘਪੜਾ ਹੋਇਆ ਵਾ ਇਹਨੂੰ ਸਾਡੇ ਸਾਹਮਣੇ ਲਿਆ ਕੇ ਸਾਨੂੰ ਜਿਹੜਾ ਵਾ ਇਨਸਾਫ ਦਿਵਾਇਆ ਜਾਵੇ ਸਰਪਾਲ ਸਾਹਿਬ ਤੁਹਾਡੇ ਉਨੂੰ ਇੱਕ ਅਲਿਗੇਸ਼ਨ ਹੈ ਵੀ ਦੇ ਵਿੱਚ ਇੱਕ ਮੋਟਰ ਵੀ ਲੱਗੀ ਸੀ ਜਿਹੜਾ ਰਮਾਨ ਵੀ ਆਇਆ ਸੀ ਉਹ ਉਹਦਾ ਕੀ ਕਰਦੇ ਹੁੰਦੇ ਦੇਖੋ ਜੀ ਸਕੂਲ ਦੀ ਮੋਟਰ ਜੋ ਲੱਗੀ ਸੀ ਹੁਣ ਮੋਟਰ ਹੈ ਨਹੀਂ ਕਿੱਥੇ ਉਹਦੀ ਜ਼ਿੰਮੇਵਾਰੀ ਸਕੂਲ ਦੇ ਟੀਚਰ ਦੀ ਬਣਦੀ ਆ ਤੇ ਜੋ ਜਿੰਮ ਦਾ ਸਮਾਨ ਸੀਗਾ ਉਹਦੀ ਚਾਬੀ ਵੀ ਸਕੂਲ ਦੇ ਟੀਚਰ ਦੇ ਕੋਲ ਹੀ ਜੋ ਜਿੰਮ ਦਾ ਸਮਾਨ ਆਇਆ ਸੀ ਜੋ ਪੁਰਾਣੇ ਸਾਡੇ ਸਾਫਾ ਸਰਪੰਚ ਸਾਹਿਬ ਆ ਉਹਨਾਂ ਕੋਲ ਸਾਰਾ ਰਿਕਾਰਡ ਹੋਊਗਾ ਕਿ ਕਿਹੜੀ ਕਿਹੜੀ ਚੀਜ਼ ਉਹਦੇ ਵਿੱਚ ਆਈ ਆ ਤੇ ਹੁਣ ਤੁਸੀਂ ਜਾ ਕੇ ਵੇਖ ਲਓ ਇੱਕ ਕੱਲੀ ਮਸ਼ੀਨ ਆ ਜਿਹੜੀ ਚੁੱਕੀ ਨਹੀਂ ਗਈ। ਬਾਕੀ ਜੋ ਸਮਾਨ ਜਿਹੜਾ ਸਕੂਟਰ ਤੇ ਮੋਟਰਸਾਈਕਲ ਤੇ ਰੱਖ ਕੇ ਖੜਨ ਵਾਲਾ ਸੀਗਾ ਉਹ ਸਾਰਾ ਇੱਥੋਂ ਗਾਇਬ ਆ। ਇਸਪਨ ਜੀ ਕਿੰਨੀ ਦੇਰ ਤੋਂ ਸਕੂਲ ਬਣਦਾ? ਇੱਕ ਤਿੰਨ ਸਾਲ ਤੋਂ ਸਕੂਲ ਬਣਦੇ ਆ ਜੀ ਪਰ ਕਾਗਜ਼ਾਂ ਦੇ ਵਿੱਚ ਚੱਲ ਰਿਹਾ ਵਾ ਉਦਾਂ ਪ੍ਰੈਕਟੀਕਲੀ ਸਕੂਲ ਬਣਦਾ। ਜੇ ਗਰਾਊਂਡ ਲੈਵਲ ਵੇਖੀਏ ਤੇ ਸਕੂਲ ਬਣ ਗਿਆ। ਕੋਈ ਕੋ ਦੇਖੇ ਜੀ ਬੱਚੇ ਇੱਥੇ ਆਏ ਹੋ ਕੁੰਦੇ ਨਹੀਂ ਜੀ ਸਿਰਫ ਆਂਗਣਵਾੜੀ ਬੱਚੇ ਆਉਂਦੇ ਆ। ਾਂਗਣਵਾਰੀ ਸਟਾਫ ਵੀ ਆਉਂਦਾ ਸੋਹਣੀ ਮਿਹਨਤ ਕਰਦੇ ਆ ਵਧੀਆ ਮਿਹਨਤ ਕਰਦੇ ਉਹਨਾਂ ਨੂੰ ਪੜਾਉਂਦੇ ਆ ਘਰਾਂ ਤੋਂ ਲੈ ਕੇ ਆਉਂਦੇ ਹਾਂਜੀ ਉਹ ਕਮਰੇ ਆ ਲੱਗ ਗਿਆ ਉਹਨਾਂ ਨੂੰ ਲੈ ਕੇ ਆਉਂਦੇ ਆ ਬਟ ਜਿਹੜਾ ਹੁਣ ਕੀ ਮੰਗੀ ਕਰਦੇ ਅਸੀਂ ਮੰਗ ਕਰਦੇ ਆ ਕਿ ਸਕੂਲ ਨੂੰ ਦੁਬਾਰਾ ਚਲਾਇਆ ਜਾਵੇ ਤੇ ਚੰਗਾ ਟੀਚਰ ਸਾਨੂੰ ਦਿੱਤਾ ਜਾਵੇ ਤੇ ਪਹਿਲੇ ਟੀਚਰ ਦੀ ਜਾਂਚ ਕੀਤੀ ਜਾਵੇ ਉਹ ਜਿਹੜੀ ਗ੍ਰਾਂਟ ਹੈ ਉਹ ਕਿੱਥੇ ਗਈ ਤੇ ਨਾਲ ਹੀ ਬੀਓ ਸਾਹਿਬ ਨੂੰ ਹਾਜ਼ਰ ਕਰਕੇ ਸਾਡੇ ਸਾਹਮਣੇ ਬਿਠਾ ਕੇ ਪੁੱਛਿਆ ਜਾਵੇ ਪਿੰਡ ਤੇ ਮੌਤ ਪਰ ਹੋਣ ਦੇ ਨਾਲ ਤੇ ਸਾਡੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਣੇ ਜੋ ਵੀ ਸਾਡੇ ਨਗਰ ਦੀ ਪ੍ਰਾਪਰਟੀ ਆ ਜਾਇਦਾਦ ਆ ਉਹਦੇ ਵੱਲ ਧਿਆਨ ਦੇਈਏ ਜਦੋਂ ਤੋਂ ਅਸੀਂ ਸਰਪੰਚ ਬਣੇ ਆ ਮੇਰੀ ਮਾਤਾ ਜੀ ਨੇ ਸਰਪੰਚ ਇਸ ਨਗਰ ਤੋਂ ਬਾਕੀ ਨਗਰ ਨੇ ਬਾਗਦੌਰ ਸਾਡੇ ਹਵਾਲੇ ਕੀਤੀ ਆ ਜੀ ਸਾਰੀ ਉਹ ਅਨਪਰ ਹੋਣ ਕਰਕੇ ਜਿੱਥੇ ਵੀ ਜੋ ਵੀ ਕਾਰਜ ਕਰਨਾ ਪੈਂਦਾ ਸਾਨੂੰ ਹੀ ਕਰਨਾ ਪੈਂਦਾ ਆ ਅਸੀਂ ਪੂਰਾ ਧਿਆਨ ਦੇ ਰਹੇ ਹਾਂ ਕਿ ਕਿਹੜੀ ਚੀਜ਼ ਦੇ ਵਿੱਚ ਕਮੀ ਆ ਕੋ ਜਿੱਥੋਂ ਸਾਡੀ ਸਿੱਖਿਆ ਦਾ ਮਿਆਰ ਚੱਲਣਾ ਵਾ ਜਿੱਥੋਂ ਸਾਡੇ ਸਟੂਡੈਂਟਾਂ ਨੇ ਬੱਚਿਆਂ ਨੇ ਸਿੱਖ ਲਈ ਕੋਈ ਅੱਖਰ ਪੜਨਾ ਕਿਸੇ ਨੇ ਕੋ ਪਲੇਅਰ ਵਧੀਆ ਪੜਨਾ ਕੋਈ ਅੱਖਰ ਪੜਨਾ ਵਾ ਸਾਡੇ ਨਗਰ ਦਾ ਉਹ ਪੂਵ ਇੱਕ ਸਾਡਾ ਇੱਥਾ ਆ ਜੀ ਕੋਈ ਇੱਕ ਦੀਆਂ ਗਰਾਂਟਾ ਆ ਰਹੀਆਂ ਵਾ ਤੇ ਟੀਚਰ ਵੱਡੇ ਅਫਸਰ ਜਿਹੜੇ ਰਲ ਕੇ ਖਾ ਰਹੇ ਸਭ ਤੋਂ ਤੁਹਾਡੇ ਨੇ ਜਿੱਦਾਂ ਕਿਹਾ ਗਿਆ ਕਿ ਇੰਟਰਮੋਟਰ ਜਾਂ ਇਹਦਾ ਸਮਾਨ ਉਹ ਅਕਸਰ ਚੋਰੀ ਕਿੱਥੇ ਹੋ ਗਿਆ ਕੀ ਕਾਰਨ ਹੋਇਆ ਉਹਨਾਂ ਨੇ ਇਹਦੇ ਬਾਰੇ ਦੋ ਸਕੂਲ ਦੇ ਟੀਚਰ ਹੈ ਉਹ ਦੱਸਣਗੇ ਜੀ ਗੇਟ ਨੂੰ ਦਰਵਾਜ਼ਾ ਲੱਗਾ ਹੋਇਆ ਜਿੰਦਰਾ ਲੱਗਾ ਹੁੰਦਾ ਆ ਗੇਟ ਬੰਦ ਹੁੰਦਾ ਆ ਗੇਟ ਦੀ ਚਾਬੀ ਵੀ ਉਹਨਾਂ ਕੋਲ ਆ ਸਾਰੇ ਕਮਰਿਆਂ ਦੀ ਚਾਬੀ ਵੀ ਉਹਨਾਂ ਕੋਲ ਆ ਕਸਰ ਕੰਮ ਕਰਦੇ ਕੀ ਕਹਿਣਾ ਚਾਹੁੰਦੇ ਸਕੂਲ ਦੇ ਪ੍ਰਬੰਧਕਾਂ ਬਾਰੇ ਪ੍ਰਬੰਧਕਾਂ ਬਾਰੇ ਇਹ ਕਹਿਣਾ ਚਾਹੁੰਦੇ ਆ ਕਿ ਸਾਡਾ ਸਕੂਲ ਕਾਗਜ਼ਾਂ ਚੱਲ ਰਿਹਾ ਹੋ ਕੋਈ ਇੱਥੇ ਟੀਚਰ ਨਹੀਂ ਹੈਗਾ ਕੋਈ ਇਥੋਂ ਬਚਾਨੀਆ ਗਾਜੀਆਪੋ ਬਚਰੀ ਗੱਲ ਕਰੀਏ ਤਾਂ ਟੀਚਰ ਮਿਹਨਤ ਕਰੇ ਬੱਚੇ ਹੁੰਦੇ ਆ ਇਹ ਕਿੰਨੀ ਦੇਰ ਤੋਂ ਬੰਦ ਹੈ ਜੀ ਸਕੂਲ ਨੂੰ ਤਿੰਨ ਚਾਰ ਸਾਲ ਹੋ ਗਿਆ ਜੀ ਬੰਦ ਕਰਾਵਾ ਹਾਂ ਜੀ ਤੇ ਫਿਰ ਕਿਵੇਂ ਪਤਾ ਲੱਗਾ ਜੀ ਆਪ ਜੀ ਨੇ ਕਿ ਸਕੂਲ ਚਾਲੂ ਹੋ ਗਿਆ ਮੈਂ ਚੰਡੀਗੜ੍ਹ ਗਾਸ ਤੋਂ ਉਥੇ ਮਨ ਪਾ ਲਗਾ ਵੀ ਸਾਡੇ ਪਿੰਡਾ ਸਕੂਲ ਕਾਗਜ਼ਾਂ 'ਚ ਚੱਲਦਾ ਵਾ ਅਹੀਂ ਇਹਨੇ ਸ਼ਾਇਦ ਬੰਦ ਲਿਆ ਫਿਰ ਅਹੀਂ ਆਣ ਕੇ ਇਥੇ ਪੜਵਾਈ ਕੀਤੀ ਪਤਾ ਲੱਗਾ ਕਿ ਮਾਸਟਰ ਇੱਥੇ ਹੁੰਦਾ ਵਾ ਪਰ ਸਾਨੂੰ ਮਾਸਟਰ ਮਿਲਿਆ ਤੱਕ ਨਹੀਂ ਜੇ ਫੋਨ ਤੇ ਕਨੈਕਟ ਕੀਤਾ ਗਾੜੀਆਂ ਉਹਨਾਂ ਦੇ ਬੀਓ ਸਾਦਾ ਨੰਬਰ 8 ਹੈ ਜਗਿੰਦਰ ਸਿੰਘ ਦਾ ਉਹਨਾਂ ਦਾ ਗੱਲ ਕਰੀ ਤੇ ਉਹ ਗਾੜੀਆਂ ਬਹੁਤ ਹੀ ਮੁਕੇ ਸਵਾਦਾਂ ਗੁਣਾ ਕਰਦੇ ਆ ਜੋ ਅਸੀਂ ਕਰਨਾ ਹੈ ਗੱਲ ਹੈ ਜੋ ਤੁਸੀਂ ਕਹਨੋ ਤੁਸੀਂ ਕਰੋ ਹੁਣ ਕੀ ਮੰਗ ਕਰਦੇ ਅਸੀਂ ਮੰਗੇ ਹਾਂ ਕਿ ਸਾਡੇ ਪਿੰਡ ਦੇ ਜੋ ਪੈਸਾ ਆ ਗ੍ਰਾਂਟ ਆਈ ਆ ਸਹੀ ਦਾ ਪਾਏ ਪਹਿਸਾਬ ਹੋਣਾ ਚਾਹੀਦਾ ਜੀ ਟੀਚਰ ਵਧੀਆ ਹੋ ਸਕੂਲ ਦਾ ਸਕੂਲ ਚੱਲ ਸਕਦਾ ਜਿੱਥੇ ਜਿਹੜੇ ਬੱਚਿਆਂ ਦੀ ਕਮੀ ਨਹੀਂ ਆ ਕੋਈ ਲੈਣੀ ਨਹੀਂ ਬਿਲਕੁਲ ਵਧੀਆ ਵਾ ਪਰ ਇਹ ਸਟਾਫ ਹੀ ਇੱਥੇ ਬਿਲਕੁਲ ਨਕਮਾ ਜੀ ਮੈਨਾਂ ਦਾ ਡੋਕਟਰ ਹੋਣਾ ਚਾਹੀਦਾ ਜੀ ਮਾਸਟਰ ਜਿਹੜਾ ਇੱਥੇ ਪਹਿਲਾਂ ਬੰਦਿਆ ਹੋ ਮਾਸਟਰ ਵੇਖੋ ਜੀ ਬਲਤਾ ਹੋਈ ਉਹਨਾਂ ਨੇ ਤਾਂ ਮਾਸ਼ਾ ਬਰਕਤ ਹੋ ਕਿ ਨਾ ਚਲੂਗੇ ਬਸ ਆ ਮੇਸਨਾ ਤੱਕ ਹੋਇਆ ਨਾ ਜੀ ਸਾਹਿਬ ਅੱਜ ਜੋ ਮੈਨੇ ਕੀਤੀ ਉਹਨੇ ਜੇ ਦੋਨੋਂ ਨੂੰ ਪਤਾ ਲੱਗਾ ਵੀ ਕਾਲੇ ਦਿਨ ਤੋਪਦੇ ਆ ਉਹਨੇ ਅੱਜ ਮੈਨ ਨਹੀਂ ਸਕਿਆ ਕੋਈ ਸਾਡੀ ਚੰਦਰ ਸਿੰਘ ਦੀ ਮਿਹਰਬਾਨੀ ਨਾਲ ਹਾਂ ਜੀ ਸਰ ਆਪਣੀ ਬਰੋਦਰ ਬਸ ਮੈਂ ਕਮਲਜੀਤ ਸਿੰਘ ਟੀਲਾ ਸਿਕਾਇਲ ਐਲੀਮੈਂਟਰੀ ਅੰਮ੍ਰਿਤ ਸਰ ਬੋਲ ਰਿਹਾ ਹਾਂ ਸਰ ਸਰਾਲਾ ਕਮਲਜੀਤ ਦਾ ਸਰਾਲਾ ਪਿੰਡ ਦੇ ਵਿੱਚ ਪੰਚਾਇਤ ਦੋਸ਼ਾ ਤੋਂ 2 ਸਾਲ ਤੋਂ ਸਕੂਲ ਬੰਦ ਪਿਆ ਕੋਈ ਬੱਚਾ ਨਹੀਂ ਪੜਿਆ ਪਰ ਉੱਤੇ ਬਰਤੀ ਜੀ ਕਾਹਦੀ ਪਟਰੀ ਪੈ ਰਹੀ ਹੈ ਸੰથાਵਾ ਪੈ ਰਹੀਆਂ ਸੰਢ ਪੈ ਰਹੇ ਨੇ ਵਰਗੀਆਂ ਪੈ ਰਹੀਆਂ ਇਸ ਬਾਰੇ ਕੀ ਕੋਈ ਮੌਜੂਦ ਹੈ ਇਸ ਬਾਰੇ ਸਰ ਜੋ ਜ਼ਿਲ੍ਹਾ ਦਫ਼ਤਰ ਕਾਰਡਵਾਚਣ ਤੇ ਪਾਇਆ ਗਿਆ ਕਿ ਪਿਛਲੇ ਸੈਸ਼ਨ ਦਾ ਜੋ ਡਾਟਾ ਉਹਨਾਂ ਨੇ ਭੇਜਿਆ ਚਾਰ ਬੱਚੇ ਉੱਥੇ ਮੌਜੂਦ ਸਨ ਪਰ ਇਸ ਸੈਸ਼ਨ ਵਿੱਚ ਬੀਪੀਐਮ ਦੀ ਥਾ ਵੱਲੋਂ ਸੂਚਨਾ ਪਹੁੰਚੀ ਗਈ ਕਿ এনਰੋਲਮੈਂਟ ਬਿਲਕੁਲ ਜ਼ੀਰੋ ਹੈ ਜੀ ਸੋ ਇਸ ਸਬੰਧੀ ਅਸੀਂ ਸਕੂਲ ਦਾ ਬਲਾਕ ਵੱਲੋਂ ਅੱਜ ਪਿਛਲੇ ਦੋ ਸਾਲਾਂ ਦਾ ਰਿਕਾਰਡ ਮੰਗਵਾ ਲਿਆ ਔਰ ਰਿਕਾਰਡ ਆਉਂਦੇ ਤੇ ਗ੍ਰਾਂਟਾਂ ਦੀ ਜਿਹੜੀ ਹੈ ਜਿਹੜੀ ਵਰਤੋਂ ਹੋਈ ਹੈ ਉਹਦੀ ਪੂਰੀ ਇਨਕੁਆਇਰੀ ਕਰਵਾ ਲਈ ਜੇਗੀ ਪਰ ਮੇਰੀ ਇੱਥੇ ਫੇਰ ਇਹ ਚਾਹਤ ਹੈ ਜੇਕਰ ਪੰਚਾਇਤ ਵੱਲੋਂ ਇਹ ਕਿਹਾ ਗਿਆ ਤਾਂ ਆਪਾਂ ਨੂੰ ਰਲ ਮਿਲ ਕੇ ਬੀਪੀਓ ਆਫਿਸਿਸ ਨਾਲ ਜਾਣਾ ਲੱਗੇ ਸੀਐਚਟੀ ਜਿਹੜੇ ਨੇ ਉਹਨਾਂ ਨਾਲ ਆਪਾਂ ਨੂੰ ਦਾਖਲਾ ਜਿਹੜਾ ਕਰਵਾਉਣਾ ਚਾਹੀਦਾ ਤਾਂ ਜੋ ਸਰਕਾਰੀ ਸਕੂਲੇ ਲੋਕਾਂ ਦੀ ਸਹੂਤ ਵਾਸਤੇ ਬੱਚਿਆਂ ਨੂੰ ਸਹੂਤ ਵਾਸਤੇ ਜੋ ਬਣਿਆ ਇਹ ਫੇਰ ਆਪਾਂ ਚਾਲੂ ਹਲਾਚ ਕਰ ਦਈਏ ਜੇਕਰ ਬੱਚਿਆਂ ਦਾ ਦਾਖਲਾ ਅਜੇ ਦਾਖਲੇ ਦਾ ਟਾਈਮ ਚੱਲ ਰਿਹਾ ਜਿਲ੍ਹਾ ਦਫ਼ਤਰ ਵੱਲੋਂ ਤੁਰੰਤ ਕੀਚੇ ਜਿਹੜਾ ਪ੍ਰਬੰਧ ਕਰਵਾ ਦਿੱਤਾ ਹੈ ਸਰ ਜੀ ਕਈ ਕੁਸ਼ਸ਼ ਕਰਨੀ ਜਿਮਾ ਅੰਨੇ ਸਾਹਮਣੇ ਤਰੀਕ ਨੂੰ ਕਰਵਾ ਹੀ ਦੇਵੇ ਕਿ ਕੀ ਐਕਸ਼ਨ ਸਰ ਡਿਪਾਰਟਮੈਂਟ ਇਲੈਕਸ਼ਨ ਹੈ ਜੋ ਵੀ ਹੈ ਸਖਤ ਐਕਸ਼ਨ ਲਿਆਇਆ ਜਾਏਗਾ ਪਰ ਐਕਸ਼ਨ ਲੈਣ ਤੋਂ ਪਹਿਲੇ ਸਾਨੂੰ ਪੜਤਾਲੀਆ ਰਿਪੋਰਟ ਮੰਗਵਣੀ ਬਹੁਤ ਜ਼ਰੂਰੀ ਹੈ ਜੀ ਇਹ ਹਰੇਕ ਫੈਕਟ ਫਿਗਰ ਜਿਹੜੇ ਉਹ ਪੂਰੇ ਵਿਖੇ ਜਾਣਗੇ ਇਹਨੂੰ ਸਰਕਾਰ ਦਾ ਨਵਾਂ ਸਿੱਖਿਆ ਕ੍ਰਾਂਤੀ ਦਾ ਜਿਹੜਾ ਇਸ ਤਰ੍ਹਾਂ ਦੀ ਪੀਐਸ ਸਰਕਾਰੀ ਸਕੂਲਾਂ ਦੇ ਬੱਚੇ ਘਟ ਰਹੇ ਉਹ ਉਹ ਮੈਂ ਕਿਸ ਦਾ ਸਰ ਇਹਦੇ ਜੋ ਲੈਟਰ ਦੇ ਵਿੱਚ ਲਿਖਿਆ ਆ ਜੀ ਉੱਥੇ ਜਨਰਲ ਕੈਟਾਗਰੀ ਦੀ ਥੋੜੀ ਜਿਹੀ ਆਬਾਦੀ ਜ਼ਿਆਦਾ ਹੋਣ ਕਰਕੇ ਜੋ ਪ੍ਰਵਾਸੀਆਂ ਦੇ ਬੱਚੇ ਕੇਵਲ ਸਨ ਪ੍ਰਵਾਸੀ ਇੱਥੋਂ ਮੂਵ ਕਰ ਚੁੱਕੇ ਨੇ ਸਾਨੂੰ ਆਸ ਹੈ ਫੇਰ ਉਹ ਆ ਜਾਣਗੇ ਜੇ ਸਕੂਲ ਅਸੀਂ ਸਰਕਾਰ ਦੇ ਕਾਗਜ਼ਾਂ ਵਿੱਚ ਬਿਲਕੁਲ ਬੰਦ ਨਹੀਂ ਹੈ ਅਸੀਂ ਫੇਰ ਮੈਂ ਖੁਦ ਵੀ ਜਾਂ ਕੋਈ ਟੀਮ ਆਪਣੀ ਜਿਹੜੀ ਜਰੂਰਤ ਹੈ ਭੇਜੀ ਜਾਏਗੀ ਅਸੀਂ ਬੰਦੇ ਲੋਕਾਂ ਨੂੰ ਜਾਗਰੂਕ ਕੀਤਾ ਜਾਏਗਾ ਜੀ ਕਿ ਵੱਧ ਤੋਂ ਵੱਧ ਬੱਚਿਆਂ ਦਾਖਲਾ ਕਰਵਾਇਆ ਜਾਵੇ ਕੁਝ ਫਾਸਾ ਫਸੇ ਕਿਤੇ ਹੈ ਨਹੀਂ ਫਾਸਾ ਤੁਸੀਂ ਪਿੰਡ ਤੇ ਜਾ ਕੇ ਬਿਲਕੁਲ ਸਰ ਬਹੁਤ ਜਿਸ ਤਰ੍ਹਾਂ ਤੁਸੀਂ ਅੱਜ ਹੀ ਸਾਡੇ ਨਾਲ ਰੂਬਰੂ ਹੋਏ ਨੇ ਮੈਂ ਸੀਆਈਟੀ ਸਾਹਿਬਾਨ ਦੀ ਜਿਹੜੇ ਡਿਸਟ੍ਰਿਕਟ ਦੇ ਸਾਡੇ ਰੋਡ ਮੈਪ ਦੇ ਲੋਰਲ ਅਕਸਰ ਤੇ ਬਿੜਾ ਦੀਠਾ ਬਲਾਕ ਦੇ ਲਈ ਕਿ ਤਰੰਤ ਹੀ ਕੱਲ ਹੀ ਆਪਾਂ ਉਨਤੇ ਟੀਮ ਭੇਜਾਂਗੇ ਜਿਹੜਾ ਕਿ ਲੱਖਾਂ ਨਿਵਾਸੀਆਂ ਦੇ ਨਾਲ ਸਾਰਾ ਰਸਤਾ ਕਾਇਮ ਕਰੀਏ ਔਰ ਬੱਚਿਆਂ ਨੂੰ ਚਾਲ ਕਰੇਗੀ ਕਿ ਸਰਕਾਰ ਵੱਲੋਂ ਜੋ ਅੱਛੀਆਂ ਸਹੂਲਤਾਂ ਬੱਚਿਆਂ ਦਿੱਤੇ ਜਾ ਰਹੀਆਂ ਨੇ ਉਹਦਾ ਫਾਇਦਾ ਠਾਕੇ ਬੱਚਿਆਂ ਦਾ ਦਾਖਲਾ ਕਰੇ